ਮੇਰਾ ਨਾਮ ਹਰਦੀਪ ਸਿੰਘ ਹੈ ਜੀ।
ਜੀ ਸਰ, ਅੱਜ ਤੁਹਾਡੇ ਵੱਲੋਂ ਐਗਜ਼ੀਬਿਸ਼ਨ ਲਾਈ ਗਈ ਹੈ, ਕੀ ਕਹਿਣਾ ਚਾਹੋਗੇ?
ਜਿਹੜੀ ਇਹ ਐਗਜ਼ੀਬਿਸ਼ਨ ਲੱਗੀ ਹੋਈ ਆ ਜੀ, ਇਹ ਕਿਸਾਨ ਭਰਾਵਾਂ ਵਾਸਤੇ ਬਹੁਤ ਖਾਸ ਹੈ। ਇੱਥੇ ਆਲ ਓਵਰ ਇੰਡੀਆ ਤੋਂ ਜਿੰਨੀ ਵੀ ਮਸ਼ੀਨਰੀ ਹੈਗੀ ਆ, ਨਵੀਂ ਨਵੀਂ ਤੋਂ ਨਵੀਂ ਟੈਕਨੋਲੋਜੀ, ਐਡਵਾਂਸ ਟੈਕਨੋਲੋਜੀ, ਜਿੱਦਾਂ ਟਰੈਕਟਰ, ਕੰਬਾਈਨ ਹਾਰਵੈਸਟਰ, ਆਲੂ ਪੋਟੈਟੋ ਦੀਆਂ ਮਸ਼ੀਨਾਂ, ਰੋਟਾਵੇਟਰ, ਸੀਡਿੰਗ, ਦੂਜਾ ਨਮੈਟਿਕ ਮਸ਼ੀਨਾਂ, ਹਰ ਤਰ੍ਹਾਂ ਦੀ ਮਸ਼ੀਨ ਇੱਥੇ ਐਗਜ਼ੀਬਿਸ਼ਨ ਦੇ ਉੱਤੇ ਅਸੀਂ ਡਿਸਪਲੇ ਕੀਤੀ ਹੋਈ ਆ। ਜਿਹਦੇ ਐਗਜ਼ੀਬਿਸ਼ਨ ਲਾਉਣ ਦਾ ਸਾਰਿਆਂ ਨਾਲੋਂ ਵੱਡਾ ਜਿਹੜਾ ਫਾਇਦਾ ਫਾਰਮਰ ਨੂੰ ਹੈਗਾ, ਫਾਰਮਰ ਨੂੰ ਨਵੀਂ ਨਵੀਂ ਮਸ਼ੀਨਰੀ ਦੇ ਨਾਲ ਅਸੀਂ ਇੰਟਰੋਡਿਊਸ ਕਰਾ ਰਹੇ ਹਾਂ ਕਿ ਫਾਰਮਰ ਨੂੰ ਨਵੀਂ ਟੈਕਨੋਲੋਜੀ ਦਾ ਪਤਾ ਲੱਗੇ ਤੇ ਐਡਵਾਂਸ ਟੈਕਨੋਲੋਜੀ ਨੂੰ ਅਪਣਾ ਕੇ ਉਹ ਆਪਦੇ ਅ, ਖੇਤੀ ਨੂੰ ਐਡਵਾਂਸ ਤਰੀਕੇ ਨਾਲ ਕਰਕੇ ਲਾਹਾ ਲੈ ਸਕਣ।
ਸਰ, ਕੋਸਟ ਕਿੰਨੀ ਹੈ ਸਰ ਮਸ਼ੀਨਾਂ ਦੀ? ਸਰ, ਕਿਹੜੀ ਕਿਹੜੀ ਮਸ਼ੀਨ ਹੈ ਤੁਹਾਡੇ ਕੋਲੇ?
ਮਸ਼ੀਨ ਜੀ ਇੱਥੇ ਤਕਰੀਬਨ ਮੰਨ ਕੇ ਚੱਲੋ ਜੀ ਤੀਹ ਹਜ਼ਾਰ ਤੋਂ ਲੈ ਕੇ ਪੱਚੀ ਤੋਂ ਤੀਹ ਲੱਖ ਤੱਕ ਦੀ ਮਸ਼ੀਨਰੀ ਇੱਥੇ ਸਟਾਲ ਦੇ ਉੱਤੇ ਲੱਗੀ ਹੋਈਆਂ ਦੇਖਣਗੀਆਂ ਤੁਹਾਨੂੰ, ਜਿੱਦਾਂ ਟਰੈਕਟਰ, ਕੰਬਾਈਨ ਹਾਰਵੈਸਟਰ, ਮਹਿੰਗੀਆਂ ਮਸ਼ੀਨਾਂ ਵੀ ਹੈਗੀਆਂ। ਉਸ ਤੋਂ ਬਾਅਦ ਜੀ ਤੁਸੀਂ ਜਿੱਦਾਂ ਰੋਟਾਵੇਟਰ ਹੈਗਾ, ਕਲਟੀਵੇਟਰ ਤੱਕ ਦੀਆਂ ਮਸ਼ੀਨ, ਛੋਟੇ ਲੈਵਲ ਤੋਂ ਲੈ ਕੇ ਵੱਡੇ ਲੈਵਲ ਹਰ ਤਰ੍ਹਾਂ ਦੀ ਮਸ਼ੀਨਰੀ ਇੱਥੇ ਦੇਖਣ ਨੂੰ ਤੁਹਾਨੂੰ ਮਿਲੇਗੀ।
ਸਰ, ਇਹ ਲੋਨ ਵਗੈਰਾ ਤੇ ਵੀ ਦਿੱਤੀਆਂ ਜਾ ਰਹੀਆਂ?
ਬਿਲਕੁਲ ਜੀ, ਇੱਥੇ S B I, Government of India the S B I ਨਾਲ ਡੀਲ ਹੋਈ ਹੋਈ ਆ, ਜਿਹਦੇ ਵਿੱਚ ਕੋਈ ਵੀ ਮਸ਼ੀਨਰੀ ਲੈਣੀ ਆ, ਚਾ- ਚਾਹੇ ਤੁਹਾਡੀ ਉਹ ਪੰਜਾਹ ਹਜ਼ਾਰ ਦੀ ਆ, ਚਾਹੇ ਲੱਖ ਦੀ ਆ, ਚਾਹੇ ਕੰਬਾਈਨ ਹਾਰਵੈਸਟਰ ਪੱਚੀ ਲੱਖ ਦੀ ਲੈਣੀ ਆ, ਉਹਦੇ ਤੇ ਤੁਹਾਨੂੰ ਬਹੁਤ ਆਸਾਨ ਕਿਸ਼ਤਾਂ ਤੇ ਆਸਾਨ ਤਰੀਕੇ ਨਾਲ ਤੁਹਾਨੂੰ ਲੋਨ ਵੀ ਗਵਰਨਮੈਂਟ ਵੱਲੋਂ ਪ੍ਰੋਵਾਈਡ ਆ।
ਕਿਸ ਤਰ੍ਹਾਂ ਦੇਖਿਆ ਜਾ ਰਿਹਾ ਕਿਸਾਨ ਭਾਈਆਂ ਨੂੰ ਕਿਤੇ ਨਾ ਕਿਤੇ ਬੈਨੀਫਿਟ ਮਿਲੇਗਾ ਜੀ ਉਹਨਾਂ ਨੂੰ ਮਸ਼ੀਨਾਂ ਨਾਲ?
ਬਿਲਕੁਲ ਜੀ, ਅ, ਦੇਖੋ, ਬਹੁਤ ਮਹਿੰਗੀ ਮਸ਼ੀਨਰੀ ਹੈਗੀ ਆ। ਫਾਰਮਰ ਦੀ ਅ, ਜਿਹੜੀ ਛੇ ਮਹੀਨੇ ਬਾਅਦ ਕਾਸ਼ਤ ਆਉਂਦੀ ਆ, ਉਹਨੂੰ ਮੱਦੇਨਜ਼ਰ ਰੱਖਦੇ ਹੋਏ ਗਵਰਨਮੈਂਟ ਨੇ ਇਹ ਸਕੀਮ ਲਿਆਂਦੀ ਆ, ਕਿਉਂਕਿ ਕਸਟਮਰ ਨੂੰ ਇੱਕ ਵਾਰੀ ਪੈਸਾ ਆਪਦੇ ਕੋਲੋਂ ਲਾਉਣਾ ਬਹੁਤ ਡਿਫਿਕਲਟ ਤੇ ਮੁਸ਼ਕਲ ਹੁੰਦਾ। ਉਹਨੂੰ ਆਸਾਨ ਬਣਾਉਣ ਵਾਸਤੇ ਗਵਰਨਮੈਂਟ ਨੇ ਇਸ ਨੂੰ ਲੋਨ ਵਾਲੀ ਸਕੀਮ ਦੇ ਵਿੱਚ ਲੈ ਕੇ ਆਂਦਾ।
ਸਰ, ਜੇ ਕੋਈ ਮਸ਼ੀਨ ਲੱਖ ਰੁਪਏ ਮਸ਼ੀਨ ਲੈਂਦਾ, ਪਹਿਲੀ ਡਾਊਨ ਪੇਮੈਂਟ ਕਿੰਨੀ ਕੁ ਦੇਣੀ ਪਵੇਗੀ ਕੋਈ ਵੀ?
ਡਾਊਨ ਪੇਮੈਂਟ ਜਿਹੜੇ ਇਹ ਚ ਲੋਨ ਹੈਗਾ ਜੀ, ਉਹ ਅੱਸੀ ਪਰਸੈਂਟ ਲੋਨ ਹੋ ਜਾਂਦਾ, ਅੱਸੀ ਤੋਂ ਨੱਬੇ ਪਰਸੈਂਟ ਦਾ ਲੋਨ ਹੋ ਜਾਂਦਾ ਜੀ। ਇਹਦੇ ਚ ਇੱਕ ਬਹੁਤ ਸੋਹਣੀ ਸਕੀਮ ਹੈਗੀ ਆ ਜੀ S B I ਦੀ। ਪਹਿਲੀਆਂ ਛੇ ਕਿਸ਼ਤਾਂ ਜਿਹੜੀਆਂ ਹੈ ਮਾਫ ਹੈਗੀਆਂ, ਸੱਤਵੀਂ ਕਿਸ਼ਤ ਤੋਂ ਇਹਦੀ ਕਿਸ਼ਤ ਜਿਹੜੀ ਸ਼ੁਰੂ ਹੋਣੀ ਆ।
ਉਸ ਤੋਂ ਬਾਅਦ ਜਿਹੜੀਆਂ ਰੈਗੂਲਰ ਕਿਸ਼ਤਾਂ ਚੱਲਣੀਆਂ, ਸਾਢੇ ਪੰਜ ਸਾਲ ਦਾ ਇਹਦੇ ਚ ਲੋਨ ਹੋ ਜਾਂਦਾ ਜੀ।
ਜੀ
ਅਲੱਗ-ਅਲੱਗ ਮਸ਼ੀਨ ਦੇ ਹਿਸਾਬ ਨਾਲ ਅਲੱਗ-ਅਲੱਗ ਪਾਲਿਸੀ ਹੈਗੀ ਆ।
ਸਰ, ਕਿੰਨੇ ਦਿਨ ਲੱਗੀ ਲਗਾਈ ਜਾਏਗੀ ਇਹ ਜਿਹੜੀ?
ਇਹ ਜਿਹੜਾ ਹੈਗਾ ਜੀ ਉੱਨੀ, ਵੀਹ ਔਰ ਇੱਕੀ ਤਰੀਕ ਤੱਕ ਇਹ ਐਗਜ਼ੀਬਿਸ਼ਨ ਹੈਗੀ ਆ ਜੀ। ਇਹਦੇ ਤੇ ਫਾਰਮਰ ਨੂੰ ਅਪੀਲ ਹੈ ਕਿ ਇਹ ਤੋਂ ਵੱਧ ਤੋਂ ਵੱਧ ਆ ਕੇ ਇਸ ਦਾ ਫਾਇਦਾ ਉਠਾਇਆ ਜਾਵੇ, ਇਹ ਮਸ਼ੀਨ ਨੂੰ ਦੇਖਿਆ ਜਾਵੇ, ਕਿਉਂਕਿ ਇਹ ਸਾਰਿਆਂ ਨਾਲੋਂ ਵੱਡਾ ਫਾਇਦਾ ਇਹਦਾ ਫਾਰਮਰ ਨੂੰ ਹੀ ਹੈ।
ਨੈਟ ਨੰਬਰ। ਜਿਵੇਂ ਤੁਹਾਡੇ ਕਿਸਾਨ ਭਾਈਆਂ ਨੇ ਤੁਹਾਨੂੰ ਮਿਲਣਾ ਹੋਵੇ, ਕਿਵੇਂ ਮਿਲਿਆ ਜਾਏਗਾ ਤੁਹਾਡਾ?
ਇੱਥੇ ਤੁਸੀਂ ਸਾਹਨੇਵਾਲ ਐਗਜ਼ੀਬਿਸ਼ਨ ਦੇ ਉੱਤੇ ਆ ਕੇ ਜੀ, ਇੱਥੇ ਚਾਰ ਹਾਲ ਲੱਗੇ ਹੋਏ ਆ ਜੀ, ਇੱਕ, ਦੋ, ਤਿੰਨ, ਚਾਰ ਹਾਲ ਲੱਗੇ ਹੋਏ ਆ ਜੀ। ਚਾਰੇ ਹਾਲਾਂ ਦੇ ਵਿੱਚ ਜਿੱਦਾਂ ਤਿੰਨ ਤੇ ਚਾਰ ਨੰਬਰ ਹਾਲ ਦੇ ਵਿੱਚ ਓਪਨ ਹੈਗਾ ਜੀ, ਵੱਡੀ ਤੋਂ ਵੱਡੀ ਮਸ਼ੀਨਰੀ ਬਾਹਰ ਲੱਗੀ ਹੋਈ ਆ, ਇੰਡੋਰ ਦੇ ਵਿੱਚ ਛੋਟੀ ਮਸ਼ੀਨਰੀ ਲੱਗੀ ਹੋਈ ਆ। ਇਸ ਇਸ ਦਾ ਵੇਖ ਕੇ, ਇਹਨੂੰ ਵਿਜ਼ਿਟ ਕਰਕੇ ਤੁਸੀਂ ਫਾਇਦਾ ਉਠਾ ਸਕਦੇ ਹੋ।
ਠੀਕ।
ਔਰ ਇੱਕ ਇੱਕ
ਸਰ ਆਪਣਾ ਸਰ ਆਪਣਾ ਜਿਹੜਾ ਤੁਸੀਂ ਉਹ ਬੋਲ ਦਿਓ, ਮੈਂ ਨੰਬਰ ਬੋਲਾਂ।
ਇੱਕ ਚੀਜ਼ ਇਹਦੇ 'ਚ ਹੋਰ ਦੱਸ ਦਿੰਦਾ ਜੀ, ਇਹਦੇ ਵਿੱਚ ਤੁਸੀਂ ਦੇਖੋ ਕਿਸਾਨ ਭਰਾਵਾਂ ਵਾਸਤੇ ਇੰਨਾ ਵਧੀਆ ਮੌਕਾ ਹੈਗਾ ਕਿ ਪੰਜਾਬ ਦੇ ਵਿੱਚ ਇਹ ਮਸ਼ੀਨਰੀ ਲੱਗੀ ਹੋਈ ਆ। ਇਸ ਐਗਜ਼ੀਬਿਸ਼ਨ ਨੂੰ ਦੇਖਣ ਵਾਸਤੇ ਬਾਹਰਲੀ ਕੰਟਰੀਆਂ, ਸਾਊਥ ਦੀਆਂ ਕੰਟਰੀਆਂ ਤੋਂ ਵੀ ਤਕਰੀਬਨ ਛਿਆਸਠ ਡੈਲੀਗੇਟ ਇੱਥੇ ਆਏ ਹੋਏ ਨੇ, ਜਿਹੜੇ ਉਹ ਵੀ ਇਹਦਾ ਫਾਇਦਾ ਉਠਾ ਰਹੇ ਨੇ, ਤੇ ਇਸ ਦਾ ਫਾਇਦਾ ਫਾਰਮਰ ਨੂੰ ਵੀ ਉਠਾਉਣਾ ਚਾਹੀਦਾ।
ਸਰ, ਆਪਣਾ ਮੋਬਾਈਲ ਨੰਬਰ ਬੋਲੋ, ਅਗਰ ਮੰਨ ਲਓ ਵੀ ਜੇ ਕੋਈ ਬਾਅਦ ਦੇ ਵਿੱਚ ਜੇ ਵੀ ਕਿਸੇ ਨੇ ਕੁਛ ਵੀ ਕਰਨਾ।
ਸਮਾਨ ਖਰੀਦਣਾ ਹੋਵੇ ਤੁਹਾਡੇ ਕੋਲ।
ਮੇਰਾ ਮੋਬਾਈਲ ਨੰਬਰ ਹੈ ਜੀ ਨੌਂ ਅੱਠ ਸੱਤ ਸੱਤ ਅੱਠ ਇੱਕ ਜ਼ੀਰੋ ਜ਼ੀਰੋ ਨੌਂ ਪੰਜ।
ਸਰ, ਇਹ ਫਸਟ ਟਾਈਮ ਉਪਰਾਲਾ ਕੀਤਾ ਗਿਆ ਤੁਹਾਡੇ ਵੱਲੋਂ?
ਇਹ ਜੀ ਪਹਿਲਾਂ ਇਹ ਐਗਜ਼ੀਬਿਸ਼ਨ, ਇਹ ਚੌਥਾ ਸਾਲ ਹੈਗਾ ਜੀ। ਇਸ ਤੋਂ ਪਹਿਲਾਂ ਅਸੀਂ ਦੋ ਐਡੀਸ਼ਨਾਂ ਦੀਆਂ ਮੋਹਾਲੀ ਦੇ ਵਿੱਚ ਸੀਗੀਆਂ ਜੀ, ਤੇ ਲਾਸਟ ਈਅਰ ਵੀ ਇੱਥੇ ਕਰੀ ਸੀਗੀ ਸਾਹਨੇਵਾਲ, ਔਰ ਫੋਰਥ ਈਅਰ ਇਹ ਸਾਲ ਬਹੁਤ ਸਕਸੈਸਫੁਲ ਜਾ ਰਿਹਾ, ਬਹੁਤ ਅੱਛਾ ਰਿਸਪਾਂਸ ਆ ਰਿਹਾ ਜੀ ਇਸ ਇਸ ਐਗਜ਼ੀਬਿਸ਼ਨ ਦਾ।
ਜੀ ਜੀ ਸਰ, ਤੁਸੀਂ ਗੱਲ ਕਰਦੇ ਪਏ ਕਿ ਪਿਛਲੇ ਸਾਲ ਵੀ ਸਾਡੇ ਵੱਲੋਂ ਸਾਹਨੇਵਾਲ ਲਾਈ ਗਈ, ਪਿਛਲੇ ਸਾਲ ਕਿੱਦਾਂ ਰਿਸਪੌਂਸ ਮਿਲਿਆ ਸੀ ਤੁਹਾਨੂੰ?
ਪਿਛਲੇ ਸਾਲ ਵੀ ਬਹੁਤ ਵਧੀਆ ਰਿਸਪਾਂਸ ਸੀਗਾ ਜੀ, ਪਰ ਪਿਛਲੇ ਸਾਲ ਤੋਂ ਨਾਲੋਂ ਦੇਖਿਆ ਜਾਵੇ, ਇਸ ਸਾਲ ਦੇਖਿਆ ਜਾਵੇ ਤਾਂ ਤਕਰੀਬਨ ਡਬਲ ਰਿਸਪਾਂਸ ਆ ਰਿਹਾ ਜੀ ਇੱਥੇ ਇਸ ਇਸ ਟਾਈਮ ਇੱਥੇ।
ਲੁਧਿਆਣਾ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਲੁਧਿਆਣੇ ਵਾਸੀਆਂ ਨੂੰ ਮੈਸੇਜ ਆ ਜੀ ਕਿ ਇਸ ਐਗਜ਼ੀਬਿਸ਼ਨ ਤੇ ਵਿਜ਼ਟਰ ਦੇ ਰੂਪ ਚ ਆ ਕੇ ਇਹਦਾ ਫਾਇਦਾ ਉਠਾਇਆ ਜਾਵੇ। ਕੋਸ਼ਿਸ਼ ਕਰੋ ਕਿ ਜਿਹੜੇ ਇਸ ਵਾਰ ਰਹਿ ਗਏ ਨੇ, ਉਹ ਅਗਲੀ ਵਾਰ ਜ਼ਰੂਰ ਪਾਰਟਿਸਿਪੇਟ ਕਰਨ ਤੇ ਆਪਣੀ ਮਸ਼ੀਨਰੀ ਨੂੰ ਫਾਰਮਰ ਦੇ ਸਾਹਮਣੇ ਰੂਬਰੂ ਕਰਕੇ ਤੇ ਤੁਸੀਂ ਆਪਣੀ ਮਸ਼ੀਨਰੀ ਤੇ ਆਪਦੇ ਕਾਰੋਬਾਰ ਨੂੰ ਵੀ ਵਧਾ ਸਕੋ।
ਸਰ, ਜਿਹੜੇ ਮਸ਼ੀਨਰੀ ਲੈਣ ਆਉਂਦੇ ਨੇ ਤੇ ਕਈ ਵਾਰੀ ਉਹਨਾਂ ਦਾ ਸਿਬਲ ਸਕੋਰ ਘੱਟ ਹੁੰਦਾ, ਤੇ ਉਹਨਾਂ ਦਾ ਕਿੱਦਾਂ ਲੋਨ ਕੀਤਾ ਜਾਏਗਾ ਤੁਹਾਡੇ ਵੱਲੋਂ?
ਇਹ ਬੈਂਕ ਪਾਲਿਸੀ ਆ ਜੀ। ਇਹ ਬੈਂਕ ਦੇ ਵਿੱਚ ਜਦੋਂ ਜਾਓਗੇ, ਬੈਂਕ ਤੁਹਾਡੀ ਪਾਲਿਸੀ ਦੇਖ ਕੇ, ਤੁਹਾਡਾ ਬੈਲੈਂਸ ਵੇਖ ਕੇ, ਉਸ ਤੋਂ ਬਾਅਦ ਉਹ ਡਿਸਾਈਡ ਕਰਨਗੇ ਜੀ।
ਜੀ
ਤੇ ਫਰਮ ਦੇ ਵਿੱਚੋਂ ਜੋ ਜਿਹੜੇ ਪੇਪਰ ਲੱਗਣੇ ਹੈਗੇ ਉਹ ਉਹੀ ਸੇਮ ਰਹਿੰਦੇ ਆ, ਬਾਕੀ ਜਿਹੜੀ ਪਾਲਿਸੀ ਹੈਗੀ ਉਹ ਬੈਂਕ ਦੀ ਹੈ।
ਜੀ ਜੀ ਸਰ, ਕੀ ਨਾਮ ਜੀ ਆਪਣਾ?
ਠੀਕ ਹੈ।
ਅਜੇ ਬੰਸ।
ਸਰ, ਕੀ ਕਹਿਣਾ ਚਾਹੋਗੇ, ਅੱਜ ਤੁਸੀਂ ਆਏ ਇੱਥੇ?
ਇਹਨਾਂ ਦਾ ਮੈਂ ਪ੍ਰੋਡਕਟ ਕਰੀਬ ਪੰਦਰਾਂ ਸਾਲ ਤੋਂ ਅੱਗੇ ਸੇਲ ਕਰ ਰਿਹਾ ਹਾਂ।
ਜੀ
ਮੈਂ ਮੁਜ਼ੱਫਰਪੁਰ ਬਿਹਾਰ ਤੋਂ ਆਇਆ ਹਾਂ, ਤਾਂ ਇਹਨਾਂ ਦਾ ਪ੍ਰੋਡਕਟ ਸਾਨੂੰ ਫੇਥ ਹੈ।
ਜੀ
ਪਿਛਲੇ ਪੰਦਰਾਂ ਸਾਲ ਤੋਂ ਇਹਨਾਂ ਦੇ ਹਰ ਸਾਲ ਕੋਈ ਨਾ ਕੋਈ ਨਇਆ ਅਮੈਂਡਮੈਂਟ ਕਰਦੇ ਹੈ ਤਾਂ ਸਾਨੂੰ ਬੁਲਾਉਂਦੇ ਹੈ ਕਿ ਤੁਸੀਂ ਸਾਡੇ ਕੋਲ ਆਓ ਤੇ ਸਾਡੇ ਪ੍ਰੋਡਕਟ ਬਾਰੇ ਦੇਖੋ। ਮੈਂ ਕੋਈ ਪਰਚੇਜ ਕਰਨ ਨਹੀਂ ਆਇਆ, ਮੈਂ ਇਹਨਾਂ ਦਾ ਪ੍ਰੋਡਕਟ ਦੇਖ ਕੇ ਫਿਰ ਆਰਡਰ ਭੇਜਣ ਲਈ ਆਇਆ, ਕਿਉਂਕਿ ਮੈਂ ਪੰਦਰਾਂ ਸਾਲ ਤੋਂ ਪਿਛਲੇ ਇਹਨਾਂ ਦੇ ਨਾਲ ਕੰਮ ਤੇ ਜੁੜਿਆ ਹਾਂ ਔਰ ਇਹਨਾਂ ਦੇ ਗੋਲਡਨ ਪੰਜਾਬ ਤੇ ਸਾਨੂੰ ਪੂਰਾ ਫੇਥ ਹੈ।
ਜੀ ਸਰ, ਪ੍ਰਾਈਜ਼ ਠੀਕ ਹੈ।
ਕਿਸ ਤਰ੍ਹਾਂ ਦੇਖਿਆ ਜਾਂਦਾ ਸਰ, ਜਿਵੇਂ ਕੋਈ ਮਸ਼ੀਨ ਦੇ ਉੱਪਰ ਕੋਈ ਪੁਰਜਾ ਕੋਈ ਢਿੱਲਾ ਹੋ ਜਾਂਦਾ ਵਾ, ਉਹਦੀ ਰਿਪੇਅਰ ਵਗੈਰਾ ਕਿਵੇਂ ਕੀਤੀ ਜਾਂਦੀ ਹੈ?
ਦੇਖੋ ਜੀ, ਮਸ਼ੀਨ ਤੇ ਪੁਰਜਾ ਢਿੱਲਾ ਹੋਣ ਦੀ ਗੱਲ ਨਹੀਂ, ਮਸ਼ੀਨ ਦੀ ਐਫੀਸ਼ੀਐਂਸੀ ਦੀ ਗੱਲ ਹੈ ਕਿ ਮਸ਼ੀਨ ਤੁਹਾਡੀ ਕਿੰਨੀ ਕੁ ਐਫੀਸ਼ੀਐਂਸੀ ਦੇ ਰਹੀ ਹੈ ਔਰ ਕਿੰਨਾ ਕੁ ਕੰਮ ਕਰਦੀ ਹੈ, ਕਿੰਨੇ ਕਮ ਟਾਈਮ 'ਚ, ਕਿੰਨੇ ਕਮ ਪਾਵਰ 'ਚ ਤੁਹਾਨੂੰ ਕਿੰਨਾ ਜ਼ਿਆਦਾ ਤੋਂ ਜ਼ਿਆਦਾ ਮਟੀਰੀਅਲ ਪ੍ਰੋਵਾਈਡ ਕਰਦੀ ਪਈ ਹੈ, ਤੁਹਾਡੇ ਖੇਤੀ 'ਚ ਤੁਹਾਡੇ ਕਿੰਨਾ ਸਹਾਇ- ਸਹਾਇਤਾ ਦੇ ਰਹੀ ਹੈ।
ਸਰ, ਮਸ਼ੀਨਾਂ ਦੇ ਪ੍ਰਾਈਸ ਕਿੰਨੇ ਤੋਂ ਸਟਾਰਟ ਹੋ ਜਾਂਦੇ ਆ?
ਤੋ ਉਹ ਚੀਜ਼ ਹੈ। ਮਸ਼ੀਨਾਂ ਦੇ ਦੇਖੋ ਜੀ ਪ੍ਰਾਈਸ ਅਲੱਗ-ਅਲੱਗ ਮਸ਼ੀਨਾਂ ਦਾ ਅਲੱਗ ਰੇਟ ਹੈ। ਮਸ਼ੀਨਾਂ ਤੋਂ ਸ਼ੁਰੂ ਹੋ ਜਾਂਦੀ, ਦੋ ਲੱਖ ਤੋਂ ਵੀ ਮਸ਼ੀਨ ਸ਼ੁਰੂ ਹੋ ਜਾਂਦੀ ਹੈ, ਪੰਜਾਹ ਲੱਖ ਤੱਕ ਦੀ ਮਸ਼ੀਨ ਵੀ ਹੈ। ਕਿਸ ਚੀਜ਼ ਦੀ ਮਸ਼ੀਨ ਤੁਸੀਂ ਲੈਣੀ ਹੈ? ਤੁਸੀਂ ਰੋਟਾਵੇਟਰ ਹੈ, ਰੋਟਾਵੇਟਰ ਇੱਕ ਤਿੰਨ ਲੱਖ ਦਾ ਵੀ ਹੈ, ਇੱਕ ਦੋ ਲੱਖ ਦਾ ਵੀ ਹੈ, ਇੱਕ ਪੰਜ ਲੱਖ ਦਾ ਵੀ ਹੈ। ਤੁਸੀਂ ਲੈਣਾ ਕੀ ਆਈਟਮ ਹੈ, ਵੈਰਾਈਟੀ ਹੈ।
ਸਰ, ਲੁਧਿਆਣਾ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਮੈਸੇਜ ਇਹੀ ਦੇਣਾ ਚਾਹੂੰਗਾ ਕਿ ਇਹਨਾਂ ਦਾ ਪ੍ਰੋਡਕਟ ਨੂੰ ਯੂਜ਼ ਕੀਤਾ ਜਾਵੇ। ਬਹੁਤ ਫੇਥਫੁਲ ਔਰ ਬਹੁਤ ਰਿਲਾਇਬਲ ਪ੍ਰੋਡਕਟ ਹੈ, ਜੋ ਤੁਹਾਨੂੰ ਸ਼ਾਇਦ ਹੀ ਪੰਜਾਬ 'ਚ ਹੋਰ ਜਲਦੀ ਨਹੀਂ ਮਿਲੇਗਾ।
ਜੀ।